ਅਤੇ ਇਹ ਮੇਰਾ ਸਭ ਤੋਂ ਪਿਆਰਾ ਫਰਨੀਚਰ ਹੈ, ਆਤਿਸ ਫਰਨੀਚਰ।
ਕਿਉਂਕਿ ਮੈਂ ਆਪਣੇ ਦਫ਼ਤਰ ਵਿੱਚ ਆਮ ਤੌਰ 'ਤੇ ਹਰ ਰੋਜ਼ ਅੱਠ ਤੋਂ ਦਸ ਘੰਟੇ ਜ਼ਿਆਦਾ ਸਮਾਂ ਬਿਤਾਉਂਦਾ ਹਾਂ ਅਤੇ ਫਿਰ ਮੈਂ ਵਾਧੂ ਕੰਮ ਕਰਦਾ ਹਾਂ, ਇਸ ਲਈ ਮੈਂ ਹਰ ਰੋਜ਼ ਔਸਤਨ ਤੇਰਾਂ ਚੌਦਾਂ ਘੰਟੇ ਕੰਮ ਕਰਦਾ ਹਾਂ ਅਤੇ ਮੈਨੂੰ ਇੱਕ ਡੈਸਕ ਅਤੇ ਇੱਕ ਆਰਾਮਦਾਇਕ ਕੁਰਸੀ ਚਾਹੀਦੀ ਹੈ। ਕਿਉਂਕਿ ਮੇਰਾ ਜ਼ਿਆਦਾਤਰ ਕੰਮ ਆਨਲਾਈਨ ਹੁੰਦਾ ਹੈ, ਮੈਨੂੰ ਬਹੁਤ ਸਾਰੀਆਂ ਚੀਜ਼ਾਂ ਦਾ ਖੜਾ ਤਿਆਰ ਕਰਨਾ ਪੈਂਦਾ ਹੈ ਅਤੇ ਇਹਨਾਂ ਸਾਰੀਆਂ ਚੀਜ਼ਾਂ ਲਈ ਇੱਕ ਆਰਾਮਦਾਇਕ, ਵਿਸ਼ਾਲ ਅਤੇ ਇੱਕ ਉਪਯੋਗੀ ਡੈਸਕ ਦੀ ਲੋੜ ਹੁੰਦੀ ਹੈ। ਅਤੇ ਮੈਂ ਤੁਹਾਨੂੰ ਇੱਕ ਡਿਜ਼ਾਈਨ ਦਿਖਾਉਣ ਜਾ ਰਿਹਾ ਹਾਂ ਜੋ ਬਹੁਤ ਭਾਰੀ ਕਾਰਬ ਨਹੀਂ ਹੈ। ਇਹ ਠੋਸ ਟੀਕ ਦੀ ਲੱਕੜ ਵਿੱਚ ਇੱਕ ਆਧੁਨਿਕ ਕਿਸਮ ਦਾ ਡਿਜ਼ਾਈਨ ਹੈ ਅਤੇ ਇੱਕ ਸੁੰਦਰ ਡਿਜ਼ਾਈਨ ਵੀ ਹੈ। ਪਾਓ ਪੰਜ ਫੁੱਟ ਖੱਬੇ ਤੋਂ ਸੱਜੇ ਦੇ ਆਕਾਰ ਦੇ ਬਾਰੇ ਗੱਲ ਕਰੀ, ਮੇਜ਼ ਦੀ ਉਚਾਈ ਤੀਹ ਇੰਚ ਢਾਈ ਫੁੱਟ ਹੈ ਤੇ ਅੱਗੇ ਤੋਂ ਪਿੱਛੇ ਇੱਕ ਮਿਆਰੀ ਆਕਾਰ ਹੈ। ਕੀ ਇੰਚ ਫਿਰ? ਅਤੇ ਡਿਜ਼ਾਈਨ, ਜੇਕਰ ਤੁਸੀਂ ਨਿਓਕਲਾਸੀਕਲ ਡਿਜ਼ਾਈਨ ਨੂੰ ਛੋਟੇ ਕਰੋ ਅਤੇ ਥੋੜੀ ਨੱਕਾਸ਼ੀ ਵਾਲੇ ਡਿਜ਼ਾਈਨ ਦੇਖਦੇ ਹੋ, ਤਾਂ ਇਹ ਪੈਟਰਨ, ਇਹ ਪੈਟਰਨ, ਇੱਕ ਛੋਟਾ ਫੁੱਲ ਇੱਥੇ, ਛੋਟਾ ਫੁੱਲ ਉੱਥੇ, ਅਤੇ ਇਹ ਨਿਓਕਲਾਸੀਕਲ ਕਿਸਮ ਦਾ ਫਰਨੀਚਰ ਬਣਾਉਂਦਾ ਹੈ। ਮੈਂ ਤੁਹਾਨੂੰ ਇਸ ਦਾ ਅੰਦਰੂਨੀ ਖੇਤਰ ਵੀ ਦਿਖਾਵਾਂਗਾ। ਕਿਰਪਾ ਕਰਕੇ ਜੇਕਰ ਤੁਸੀਂ ਕੈਮਰਾ ਇਸ ਪਾਸੇ ਲਿਆ ਸਕਦੇ ਹੋ।
ਹੁਣ ਜੇਕਰ ਤੁਸੀਂ ਇੱਥੇ ਦੇਖੋਗੇ ਤਾਂ ਸਾਡੇ ਕੋਲ ਤਿੰਨ ਦਰਾਜ਼ ਹਨ, ਇੱਕ, ਦੋ, ਤਿੰਨ, ਅਤੇ ਇਹ ਲੱਤਾਂ ਲਈ ਖੁੱਲ੍ਹੀ ਥਾਂ ਹੈ। ਸਿਖਰ ਤੇ ਸਾਡੇ ਕੋਲ ਤਾਰਾਂ ਨੂੰ ਅੰਦਰ ਲਿਜਾਣ ਲਈ ਇੱਕ ਮੋਰੀ ਹੈ ਅਤੇ ਅਸੀਂ ਅੰਦਰ ਬੋਰਡ ਅਤੇ ਇਲੈਕਟ੍ਰਿਕ ਪੁਆਇੰਟਾਂ ਦੀ ਫਿਟਿੰਗ ਵੀ ਰੱਖ ਸਕਦੇ ਹਾਂ ਤਾਂ ਜੋ ਇਸ ਨੂੰ ਆਸਾਨੀ ਨਾਲ ਵਰਤਿਆ ਜਾ ਸਕੇ।
ਹੁਣ ਕੁਰਸੀ ਤੇ ਆਉਂਦੇ ਹਾਂ। ਇਹ ਤਿੰਨ ਸੱਠ ਡਿਗਰੀ ਦੀ ਘੁੰਮਦੀ ਕੁਰਸੀ ਹੈ।
ਮੈਂ ਇਸ ਨੂੰ ਇੱਥੇ ਲੈ ਜਾਵਾਂਗਾ ਅਤੇ ਮੈਨੂੰ ਇਸ ਨੂੰ ਘੁਮਾਉਣ ਦਿਓ। ਇੱਕ ਦਫ਼ਤਰ ਵਿੱਚ ਇਹ ਸਭ ਤੋਂ ਆਰਾਮਦਾਇਕ ਚੀਜ਼ ਹੈ ਕਿਉਂਕਿ ਘੁੰਮਦੀ ਕੁਰਸੀ ਤੁਹਾਨੂੰ ਆਸਾਨੀ ਨਾਲ ਅੰਦੋਲਨ ਦਿੰਦੀ ਹੈ।
ਦੂਸਰੀ ਗੱਲ ਹਾਈਡ੍ਰੋਲਿਕ ਹਿੱਸੇ ਬਾਰੇ ਹੈ। ਜੇਕਰ ਤੁਸੀਂ ਚਾਹੋ ਤਾਂ ਉਚਾਈ ਨੂੰ ਉੱਪਰ ਅਤੇ ਹੇਠਾਂ ਨੂੰ ਅਨੁਕੂਲ ਕਰਨ ਲਈ ਆਪਣੀ ਉਚਾਈ ਦੇ ਅਨੁਸਾਰ ਤੁਸੀਂ ਕੁਰਸੀ ਨੂੰ ਅਨੁਕੂਲ ਕਰ ਸਕਦੇ ਹੋ। ਕੁਰਸੀ ਦਾ ਡਿਜ਼ਾਈਨ, ਜੇ ਤੁਸੀਂ ਸੁੰਦਰ ਅਤੇ ਬਹੁਤ ਹੀ ਸਧਾਰਨ ਕਿਸਮ ਦਾ ਡਿਜ਼ਾਈਨ ਦੇਖਦੇ ਹੋ ਤਾਂ ਇਸ ਵਿੱਚ ਬਹੁਤ ਕਲਾਤਮਕ, ਬਹੁਤ ਜ਼ਿਆਦਾ ਨੱਕਾਸ਼ੀ ਵਾਲੀਆਂ ਚੀਜ਼ਾਂ ਨਹੀਂ ਹਨ।
ਅਤੇ ਆਰਾਮਦਾਇਕ ਕੁਸ਼ਨਿੰਗ ਅਤੇ ਇਹ ਅਸਲੀ ਚਮੜਾ ਹੈ।
ਇਹ ਚਮੜਾ ਜਾਂ ਨਕਲੀ ਚਮੜਾ ਨਹੀਂ ਹੈ, ਇਹ ਅਸਲ ਚਮੜਾ ਹੈ ਜਿਵੇਂ ਕਿ ਗਾਹਕ ਚਾਹੁੰਦਾ ਸੀ। ਇਹ ਸੈੱਟ ਅਮਰੀਕਾ ਜਾ ਰਿਹਾ ਹੈ। ਮੈਂ ਇਸ ਨੂੰ ਵਾਪਸ ਕਿਤੇ ਲਵਾਂਗਾ।
ਅਤੇ ਹਾਂ, ਝੁਕਾਅ ਵਾਲਾ ਹਿੱਸਾ, ਕਿਉਂਕਿ ਇਹ ਵੀ ਇੱਕ ਚੀਜ਼ ਹੈ ਜੋ ਦਫ਼ਤਰ ਦੀ ਕੁਰਸੀ ਵਿੱਚ ਲੋੜੀਂਦੀ ਹੈ।
ਹੁਣ ਇਹ ਸੈੱਟ ਮੇਜ਼ ਅਤੇ ਕੁਰਸੀ ਬਾਰੇ ਹੈ। ਇਹ ਮੈਂ ਖੁਸ਼ਕਿਸਮਤੀ ਨਾਲ ਬਹੁਤ ਜ਼ਿਆਦਾ ਪਿਆਰ ਕਰਦਾ ਸੀ ਅਤੇ ਕੁਝ ਕਾਰਨਾਂ ਕਰਕੇ ਇਹ ਅਸਲ ਵਿੱਚ ਆਰਾਮਦਾਇਕ ਹੈ। ਮੈਂ ਇਸ ਤੇ ਬੈਠਾਂਗਾ, ਮੈਂ ਤੁਹਾਨੂੰ ਦਿਖਾਵਾਂਗਾ। ਇਹ ਇੱਕ ਵਿਸ਼ਾਲ ਚੀਜ਼ ਹੈ, ਖੱਬੇ ਤੋਂ ਸੱਜੇ ਚਾਰ ਫੁੱਟ, ਪਿੱਛੇ ਦੀ ਉਚਾਈ ਲਗਭਗ ਚਾਲੀ ਇੰਚ ਅੱਗੇ ਤੋਂ ਪਿੱਛੇ ਹੈ,
ਕੀ ਇੰਚ ਚੌੜਾ ਹੈ। ਅਤੇ ਆਹ ਦੇਖੀ,
ਮੈਂ ਇਸ ਤਰ੍ਹਾਂ ਬੈਠ ਸਕਦਾ ਹਾਂ।
ਮੈਂ ਆਪਣਾ ਬਟੂਆ, ਮੇਰੀਆਂ ਨਿੱਜੀ ਚੀਜ਼ਾਂ ਇੱਥੇ ਬਿਲਕੁਲ ਮੇਰੇ ਕੋਲ ਰੱਖ ਸਕਦਾ ਹਾਂ।
ਮੈਂ ਬਹੁਤ ਆਸਾਨੀ ਨਾਲ ਬੈਠ ਸਕਦਾ ਹਾਂ। ਮੈਂ ਇੱਥੇ ਆਪਣੀ ਪਾਣੀ ਦੀ ਬੋਤਲ ਰੱਖ ਸਕਦਾ ਸਕਦੀ ਹਾਂ।
ਅਤੇ ਭਾਵੇਂ ਮੈਂ ਡਰਿੰਕ ਲੈਣਾ ਚਾਹਾਂ, ਮੈਂ ਇਸ ਨੂੰ ਇੱਥੇ ਰੱਖ ਸਕਦਾ ਹਾਂ। ਇਸ ਲਈ ਕਈ ਵਾਰ ਚੀਜ਼ਾਂ ਨੂੰ ਬਹੁਤ ਹੀ ਆਸਾਨੀ ਨਾਲ ਬਹੁਤ ਜ਼ਿਆਦਾ ਵਰਤੋਂ ਵਾਲੇ ਫਰਨੀਚਰ ਵਿੱਚ ਬਦਲਿਆ ਜਾ ਸਕਦਾ ਹੈ।
ਮੈਂ ਇਸ ਨੂੰ ਇੱਥੇ ਥੋੜ੍ਹਾ ਜਿਹਾ ਹਿਲਾਵਾਂਗਾ ਤਾਂ ਜੋ ਤੁਸੀਂ ਇਸ ਨੂੰ ਪੂਰੀ ਤਰ੍ਹਾਂ ਦੇਖ ਸਕੋ। ਇਹ ਇੱਕ ਵਧੀਆ ਦਰਾਜ਼ ਹੈ, ਇੱਕ ਵੱਡਾ ਦਰਾਜ਼ ਹੈ।
ਅਤੇ ਕੁੱਲ ਮਿਲਾ ਕੇ ਰੰਗ ਦਾ ਡਿਜ਼ਾਈਨ ਦੋਹਰਾ ਰੰਗਤ, ਗੂੜ੍ਹਾ ਹਾਈਲਾਈਟਿੰਗ ਅਤੇ ਅਖਰੋਟ ਫਿਨਿਸ਼ ਹੈ। ਕਲਾਇੰਟ ਦੁਆਰਾ ਚੁਣਿਆ ਗਿਆ ਸੁੰਦਰ ਫੈਬਰਿਕ।
ਇਹ ਦੋਹਰਾ ਵੀ ਹੋ ਸਕਦਾ ਹੈ ਅਤੇ ਉਸ ਪਾਸੇ ਵੀ ਉਹੀ ਡਿਜ਼ਾਈਨ ਕੀਤਾ ਜਾ ਸਕਦਾ ਹੈ, ਪਰ ਇਕੱਲੇ ਇਹ ਬਹੁਤ ਵਧੀਆ ਲੱਗ ਰਿਹਾ ਹੈ। ਹੁਣ ਇਹ ਦਫ਼ਤਰ ਲਈ ਸੈਟਅਪ ਹੈ ਜੋ ਗਾਹਕ ਨੂੰ ਲੋੜੀਂਦਾ ਹੈ। ਜੇਕਰ ਤੁਹਾਨੂੰ ਵਿਜ਼ਟਰ ਕੁਰਸੀ ਦੀ ਲੋੜ ਹੈ, ਤਾਂ ਅਸੀਂ ਉਹ ਵੀ ਪ੍ਰਦਾਨ ਕਰ ਸਕਦੇ ਹਾਂ। ਇੱਕ ਸਮਾਨ ਪੈਟਰਨ ਵਿੱਚ ਸਮਾਨ ਕਿਸਮ ਦਾ ਡਿਜ਼ਾਈਨ ਅਤੇ ਇਹ ਪੂਰਾ ਦਫ਼ਤਰੀ ਫਰਨੀਚਰ ਬਣਾਉਂਦਾ ਹੈ। ਜੇਕਰ ਤੁਸੀਂ ਦਫ਼ਤਰ ਦੀ ਸ਼ੈਲਫ ਜਾਂ ਅਲਮਾਰੀ ਜਾਂ ਫਾਈਲਿੰਗ ਕੈਬਿਨੇਟ ਚਾਹੁੰਦੇ ਹੋ, ਤਾਂ ਅਸੀਂ ਸਮਾਨ ਡਿਜ਼ਾਈਨਾਂ ਵਿੱਚ ਵੀ ਬਣਾਉਂਦੇ ਹਾਂ, ਤਾਂ ਜੋ ਕੁਝ ਵੀ ਅਤੇ ਹਰ ਚੀਜ਼ ਸਾਈਜ਼, ਕਲਰ, ਡਿਜ਼ਾਈਨ ਅਨੁਸਾਰ ਫੈਬਰਿਕ। ਤੁਹਾਨੂੰ ਅਸਲੀ ਚਮੜਾ ਨਹੀਂ ਚਾਹੀਦਾ, ਤੁਹਾਨੂੰ ਕੁਝ ਹੋਰ ਚਾਹੀਦਾ ਹੈ। ਤੁਸੀਂ ਫੈਬਰਿਕ ਚਾਹੁੰਦੇ ਹੋ, ਤੁਸੀਂ ਹਲਕਾ ਰੰਗ ਚਾਹੁੰਦੇ ਹੋ, ਤੁਸੀਂ ਗੂੜ੍ਹਾ ਰੰਗ ਚਾਹੁੰਦੇ ਹੋ, ਸਾਨੂੰ ਦੱਸੋ, ਅਸੀਂ ਤੁਹਾਨੂੰ ਵਿਕਲਪ ਪ੍ਰਦਾਨ ਕਰਾਂਗੇ।
ਇਸ ਲਈ ਅਸੀਂ ਉਹ ਕਰ ਰਹੇ ਹਾਂ ਜੋ ਕਲਾਇੰਟ ਮੰਗ ਰਿਹਾ ਹੈ, ਨਾ ਸਿਰਫ ਭਾਰਤ ਬਲਕਿ ਦੁਨੀਆ ਭਰ ਵਿੱਚ ਪੰਜਾਹ ਤੋਂ ਵੱਧ ਦੇਸ਼ ਅਤੇ ਹੋਮ ਡਿਲੀਵਰੀ।
ਸਭ ਤੋਂ ਵਧੀਆ ਹਿੱਸਾ ਫੈਕਟਰੀ ਕੀਮਤ ਹੈ, ਕਿਉਂਕਿ ਅਸੀਂ ਇਸ ਨੂੰ ਬਣਾ ਰਹੇ ਹਾਂ। ਤੁਸੀਂ ਇਸ ਨੂੰ ਪ੍ਰਾਪਤ ਕਰ ਰਹੇ ਹੋ। ਕੋਈ ਵਪਾਰੀ, ਕੋਈ ਕਮਿਸ਼ਨ ਏਜੰਟ, ਕੋਈ ਵਿਚੋਲਾ ਨਹੀਂ।
ਇਸ ਲਈ ਕਮਿਸ਼ਨ ਅਤੇ ਲਾਭ ਪ੍ਰਾਪਤ ਕਰਨ ਵਾਲੇ ਸਾਰੇ ਵਾਧੂ ਲੋਕ ਖਤਮ ਹੋ ਗਏ ਹਨ।
ਇਸ ਲਈ ਤੁਹਾਨੂੰ ਸਭ ਤੋਂ ਵਧੀਆ ਕੀਮਤ ਮਿਲਦੀ ਹੈ ਜਦੋਂ ਤੁਸੀਂ ਆਰਸੀਨ ਨਾਲ ਸਿੱਧੇ ਤੌਰ ਤੇ ਅਤੇ ਆਰਸੀਨ ਦੇ ਅੰਤਰਰਾਸ਼ਟਰੀ ਟ੍ਰੇਡਮਾਰਕ ਅਤੇ ਬ੍ਰਾਂਡ ਨਾਲ ਡੀਲ ਕਰਦੇ ਹੋ।
ਠੋਸ ਟੀਕ ਦੀ ਲੱਕੜ ਵਿੱਚ ਉੱਚ ਗੁਣਵੱਤਾ।
ਅਤੇ ਤੁਹਾਨੂੰ ਕੀ ਪਸੰਦ ਹੈ, ਇਸ ਲਈ ਅਸੀਂ ਆਪਣੀ ਫਰਨੀਚਰ ਦੀ ਚੋਣ ਨੂੰ ਵੋਇਲਾ ਫਰਨੀਚਰ ਕਹਿੰਦੇ ਹਾਂ। ਹਜ਼ਾਰਾਂ ਆਈਟਮਾਂ ਦੀ ਚੋਣ ਕਰਨ ਲਈ ਇੰਟਰਨੈਟ ਤੋਂ ਵੈਬਸਾਈਟ ਤੇ ਤੁਸੀਂ ਜੋ ਵੀ ਚੁਣਦੇ ਹੋ, ਸਾਨੂੰ ਦੱਸੋ ਕਿ ਤੁਹਾਨੂੰ ਕੀ ਪਸੰਦ ਹੈ, ਸਾਡੇ ਨਾਲ ਤਸਵੀਰ ਸਾਂਝੀ ਕਰੋ।
ਅਤੇ ਅਸੀਂ ਇਸ ਨੂੰ ਪੂਰੇ ਭਾਰਤ ਵਿੱਚ ਜਾਂ ਭਾਰਤ ਤੋਂ ਬਾਹਰ ਹੋਮ ਡਿਲੀਵਰੀ ਦੇ ਨਾਲ ਫੈਕਟਰੀ ਕੀਮਤ ਵਿੱਚ ਤੁਹਾਡੀ ਪਸੰਦ ਦੇ ਅਨੁਸਾਰ ਬਣਾਉਣ ਵਿੱਚ ਖੁਸ਼ ਹੋਵਾਂਗੇ।
ਨੰਬਰ ਇੱਥੇ ਹੀ ਹੈ, ਕਿਰਪਾ ਕਰਕੇ ਸਾਡੇ ਨਾਲ ਸੰਪਰਕ ਕਰੋ। ਤੁਹਾਡੀ ਲੋੜ ਬਾਰੇ ਚਰਚਾ ਕਰਨ ਵਿੱਚ ਖੁਸ਼ੀ ਹੋਵੇਗੀ। ਤੁਹਾਡਾ ਧੰਨਵਾਦ।